ਦਿੱਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦੋਸਤੋ, ਜੋ ਕੱਲ shambhu border ਤੇ ਵਾਪਰਿਆ ਹੈ, ਜੋ ਸਰਕਾਰ ਵੱਲੋਂ ਕੀਤੀ
ਜਿਹੜਾ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਇਹਦਾ
ਮਤਲਬ ਕਿਸਾਨੀ ਅੰਦੋਲਨ ਚੱਲ ਰਿਹਾ ਤੇ ਕੱਲ 13 ਫਰਵਰੀ ਦੀ ਕਾਲ ਸੀਗੀ, ਜਿਹਨੂੰ ਬਹੁਤ ਪੀਸਫੁਲ ਤਰੀਕੇ ਨਾਲ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰੋਟੈਸਟ ਕਰ ਰਹੇ ਸੀ, ਤਾਂ ਮੋਦੀ ਸਰਕਾਰ ਨੇ ਬਹੁਤ ਬਰੂਟਲ ਤਰੀਕੇ ਨਾਲ, ਇਨਹਿਊਮਨ ਤਰੀਕੇ ਦੇ ਨਾਲ ਉਹਨਾਂ ਦੇ ਉੱਪਰ ਆਂਸੂ ਗੈਸ ਦੇ ਗੋਲੇ ਛੱਡੇ। ਸਵੇਰ ਤੋਂ ਲੈ ਕੇ ਸ਼ਾਮ ਤੱਕ ਮਤਲਬ ਗੋਲੇ ਛੱਡ ਛੱਡ ਕੇ 130 ਜਿਹੜੇ ਕਿਸਾਨ ਹੈਗੇ ਨੇ ਉਹ ਫੱਟੜ ਕੀਤੇ। ਇਸ ਤੋਂ ਇਲਾਵਾ ਜਿਹੜੇ ਹੈਗੇ ਕੈਮੀਕਲ ਵਾਲਾ ਪਾਣੀ ਆ, ਉਹ ਯੂਜ਼ ਕੀਤਾ ਗਿਆ। ਇਸ ਤੋਂ ਇਲਾਵਾ ਅਗਰ ਆਪਾਂ ਗੱਲ ਕਰੀਏ ਕਿ ਇਹਨਾਂ ਨੇ ਲਗਾਤਾਰ ਕਿਸਾਨਾਂ ਦੇ ਉੱਪਰ ਲਾਠੀ ਚਾਰਜ ਕੀਤਾ ਤੇ ਮਤਲਬ ਡਾਇਰੈਕਟ ਕਨਫਰੰਟੇਸ਼ਨ ਦੇ ਵਿੱਚ ਆਈ ਆ, ਸੂਲਾਂ ਲਾਈਆਂ, ਪੂਰੀ ਬੈਰੀਕੇਡ ਰੋਕ ਦਿੱਤੀ ਗਈ ਆ। ਮਤਲਬ ਪ੍ਰੋਟੈਸਟ ਕਰਨਾ ਕਿਸਾਨਾਂ ਦਾ ਡੈਮੋਕ੍ਰੈਟਿਕ ਰਾਈਟ ਹੈ, ਮਤਲਬ ਉਹ ਕਿਸਾਨਾਂ ਦੇ ਪੀਸਫੁਲ ਡੈਮੋਕ੍ਰੈਟਿਕ ਰਾਈਟ ਨੂੰ ਵੀ ਵਾਇਲੇਟ ਕਰ ਰਹੀ ਆ। ਇੱਕ ਪਾਸੇ ਸਵਾਮੀਨਾਥਨ ਨੂੰ ਉਹ ਦਿੱਤਾ ਜਾ ਰਿਹਾ ਅਵਾਰਡ, ਭਾਰਤ ਰਤਨ ਦਿੱਤਾ ਜਾ ਰਿਹਾ, ਲੇਕਿਨ ਉਸੇ ਬੰਦੇ ਦੀਆਂ ਰਿਕਮੈਂਡੇਸ਼ਨਸ ਨੇ ਕਿ C2 plus 50% ਜਿਹੜੀ ਹੈਗੀ ਆ ਤੇ MSP ਦੇ ਉੱਪਰ, ਫਸਲਾਂ ਦੇ ਉੱਪਰ ਜਿਹੜੀ ਹੈਗੀ ਆ
ਕਿਸਾਨ ਮਜ਼ਦੂਰ ਵਿਦਿਆਰਥੀ ਏਕਤਾ ਜ਼ਿੰਦਾਬਾਦ!
ਤਾਂ ਉਹ ਲਾਗੂ ਕੀਤਾ ਜਾਵੇਗਾ। ਤਾਂ ਇਹ ਸਾਰਾ ਕੁਝ ਜਿਹੜਾ ਹੈਗਾ ਬਹੁਤ ਬਰੂਟਲ ਤਰੀਕੇ ਨਾਲ ਕੁਚਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਸਾਨ ਜਿਹੜੇ ਹੈਗੇ ਨੇ ਉਹ ਲਗਾਤਾਰ ਉੱਥੇ ਧਰਨੇ ਦੇ ਉੱਪਰ ਬੈਠੇ ਨੇ ਤੇ ਸਾਡਾ ਫਰਜ਼ ਬਣਦਾ ਕਿ ਜਦੋਂ ਬਹੁਤ ਇਨਹਿਊਮਨ ਤਰੀਕੇ ਨਾਲ ਦੁਸ਼ਮਣਾਂ ਦੀ ਤਰ੍ਹਾਂ ਆਪਣੀ ਹੀ ਦੇਸ਼ ਦੀ ਆਰਮੀ ਉਹ ਆਪਣੇ ਹੀ ਕਿਸਾਨਾਂ ਦੇ ਉੱਪਰ ਲਾ ਦਿੱਤੀ ਜਾਂਦੀ ਆ, ਤਾਂ ਇਹਦਾ ਵਿਰੋਧ ਕਰਨਾ ਬਹੁਤ ਜ਼ਿਆਦਾ ਲਾਜ਼ਮੀ ਹੈ।
ਜਿਹੜਾ ਤੁਸੀਂ ਵਿਰੋਧ ਕਰ ਰਹੇ ਹੋ, ਉਹਦੀ ਅੱਜ ਵੀ ਉੱਥੇ ਇਹੀ ਹਾਲਤ ਉਹਦਾ ਪ੍ਰਦਰਸ਼ਨ ਕਿਸ ਤਰ੍ਹਾਂ ਦਾ?
ਹਾਂ। ਮਤਲਬ ਇਹ ਦੇਖੋ, ਜਿੰਨਾ ਕਿਸਾਨਾਂ ਦੇ ਉੱਪਰ ਤਸ਼ੱਦਦ ਕੀਤਾ ਜਾਊਗਾ, ਇਹਨੇ ਬੂਮਰੈਂਗ ਕਰਨਾ, ਇਹਨੇ ਵਧਣਾ। ਤਾਂ ਇਹ ਮੋਦੀ ਸਰਕਾਰ ਆਪਣੀਆਂ ਜਿਹੜੀਆਂ ਗੁੰਡਾਗਰਦੀ ਆ, ਇਹ 'ਤੇ ਬਾਜ਼ ਆ ਜਾਵੇ। ਲੋਕਾਂ ਦਾ ਗੁੱਸਾ ਬਹੁਤ ਜ਼ਿਆਦਾ ਤੇ ਇਹ ਪੂਰਾ ਕੋਈ ਕਿਸਾਨੀ ਅੰਦੋਲਨ ਨਹੀਂ ਰਿਹਾ ਹੁਣ, ਕਿਸਾਨੀ ਤੋਂ ਇਲਾਵਾ ਕੁੱਲ ਲੋਕਾਈ ਦਾ ਅੰਦੋਲਨ ਆ। ਇਹਦੇ ਵਿੱਚ ਖੇਤ ਮਜ਼ਦੂਰ ਵੀ ਨੇ, ਇਹਦੇ ਵਿੱਚ ਸਟੂਡੈਂਟ ਵੀ ਨੇ, ਇਹਦੇ ਵਿੱਚ ਸਮਾਜ ਦਾ ਹਰ ਤਬਕਾ। ਤਾਂ ਇਹ ਸਾਡਾ ਫਰਜ਼ ਬਣਦਾ ਸਾਰੇ ਲੋਕਾਂ ਦਾ ਕਿ ਜਦੋਂ ਆਪਣੇ ਆਪਣੇ ਹੀ ਕਿਸਾਨਾਂ ਅੰਨਦਾਤਾ ਦੇ ਖਿਲਾਫ ਬਹੁਤ ਵੱਡੇ ਪੱਧਰ ਤੇ ਆਰਮੀ ਲਾ ਕੇ ਉਹਨਾਂ ਦੇ ਉੱਪਰ ਪੈਲਟ ਗਨ ਤੱਕ ਯੂਜ਼ ਕੀਤੀ ਹੈ, ਰਬੜ ਪੈਲਟ ਗਨ ਯੂਜ਼ ਕੀਤੀ ਜਾ ਰਹੀ ਆ ਤੇ ਗੋਲੀਆਂ ਵੀ ਚੱਲੀਆਂ ਨੇ। ਮਤਲਬ ਇਹ ਕੀ ਕਰਤੂਤ ਆ ਮੋਦੀ ਸਰਕਾਰ ਦੀ ਕਿ ਆਪਣੇ ਕਿਸਾਨਾਂ ਦੇ ਖਿਲਾਫ ਤੁਸੀਂ ਆਪਣੀ ਆਰਮੀ ਲਾਉਂਗੇ? ਪੈਰਾਮਿਲਟਰੀ ਦੀਆਂ ਕਿੰਨੀਆਂ ਟੁਕੜੀਆਂ ਜਿਹੜੀਆਂ ਹੈਗੀਆਂ ਨੇ ਕਿਸਾਨਾਂ ਦੇ ਉਲਟ ਲਾ ਰੱਖੀਆਂ ਨੇ। ਤਾਂ ਇਹਦਾ ਵਿਰੋਧ ਕਰਨਾ ਚਾਹੀਦਾ ਤੇ ਅਸੀਂ SFS ਵੱਲੋਂ ਵੀ ਇਸ ਦੀ ਪੁਰਜ਼ੋਰ ਨਿੰਦਾ ਕਰਦੇ ਹਾਂ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਖੜ੍ਹੇ ਹਾਂ।
ਥੋੜਾ ਕਲੋਜ਼।
ਦਿੱਲੀਏ ਤੇਰੇ ਕੰਮ ਨਿਕੰਮੇ, ਮੋਦੀ ਸਰਕਾਰ ਮੁਰਦਾਬਾਦ।
Subscribe to One India channel and never miss an update.